ਸਤਿ ਸ਼੍ਰੀ ਅਕਾਲ ਦੋਸਤੋ, welcome back. ਆ ਦੇਖਦੇ ਹਾਂ ਦਿਲਜੀਤ ਬਾਈ ਦਾ ਜਿਹੜਾ ਇੱਥੇ ਕਨਸਰਟ ਚੱਲ ਰਿਹਾ ਨਾ ਅਹਿਮਦਾਬਾਦ, ਕੀ ਪੰਗਾ ਪੈ ਗਿਆ ਦਿਲਜੀਤ ਬਾਈ ਦਾ। ਉਹ ਆਪਣੇ ਇੰਡੀਆ 'ਚ ਇਹੀ ਪ੍ਰੋਬਲਮ ਹੈ ਕਿ ਜਿਹੜਾ ਕੋਈ ਆਪਣੇ ਅੱਗੇ ਆਉਂਦਾ ਨਾ, ਉਹਦੇ ਲੱਤਾਂ ਖਿੱਚਣੀਆਂ ਸ਼ੁਰੂ ਹੋ ਜਾਂਦੀਆਂ। ਮੈਨੂੰ ਲੱਗਦਾ ਦਿਲਜੀਤ ਬਾਈ ਨੂੰ ਵੀ ਕੋਈ ਨਾ ਉਹਨੂੰ ਅਹ, ਖਿੱਚ ਰਿਹਾ ਲੱਤਾਂ ਉਹਦੀਆਂ। ਅਤੇ ਜੇ ਉੱਥੇ ਆਪਣੇ ਦੇਖਦੇ ਹਾਂ ਕੀ ਚੱਕਰ ਕੀ ਹੈ ਦਿਲਜੀਤ ਬਾਈ ਦਾ।
It's very easy for me. मैं अगेन मैं आपको बता रहा हूं, गानों को ट्वीक करना it's very easy for me. मैं कोई नया कलाकार थोड़ी हूं कि आप उसको बोलोगे कि यू ये गाना नहीं गा सकता, ये नहीं गा सकता, ये नहीं गा सकता, और मैं बोलूंगा अरे मैं क्या करूंगा, और मैं गाने को ट्वीक कर दूंगा, गाना चेंज हो जाएगा और उतना ही मजा आएगा।
Very good.
मेरे को नहीं पता, आप लोग कुछ बोल रहे हो कि गुजरात जो है वो ड्राई स्टेट है, कुछ लोग बोल रहे नहीं है। अगर है,
ਓਕੇ, ਡਰਾਈ ਸਟੇਟ ਮਤਲਬ ਜਿੱਥੇ ਸ਼ਰਾਬ ਨਹੀਂ ਵੇਚੀ ਜਾਂਦੀ, ਅਤੇ ਉਹ ਕਹਿ ਰਿਹਾ ਗੁਜਰਾਤ ਡਰਾਈ ਸਟੇਟ, ਕੋਈ ਸ਼ਰਾਬ ਦੇ ਰਿਲੇਟਡ ਮੈਟਰ ਹੋਇਆ ਬਾਈ ਦਾ।
अगर है, ये ये बंदे बोल रहे हैं, अगर है तो मैं गुजरात सरकार का फैन हो गया हूं। मैं खुला सपोर्ट करता हूं गुजरात सरकार को। हम तो चाहते हैं अमृतसर साहब हमारा होली जो सिटी है वो भी ड्राई सिटी घोषित किया जाए। मैं चाहता हूं अब शुरू करते ना, आओ मेरे साथ, मैं गाने बंद कर दूंगा शराब के, आप ठेके बंद कर दो देश में।
ਉਹ ਠੇਕੇ ਬੰਦ ਨਹੀਂ ਹੋ ਸਕਦੇ ਕਦੀ ਵੀ। ਬਿਗ ਰੈਵਨਿਊ ਗੌਰਮੈਂਟਸ ਨੂੰ ਮਿਲਦਾ। ਪੰਜਾਬ ਪੰਜਾਬ ਗੌਰਮੈਂਟ ਨੂੰ ਸਭ ਤੋਂ ਜ਼ਿਆਦਾ ਜੇ ਰੈਵਨਿਊ ਆ, ਉਹ ਸ਼ਰਾਬ ਤੋਂ ਹੁੰਦਾ, ਅਤੇ ਸ਼ਰਾਬ ਕਦੀ ਬੰਦ ਨਹੀਂ ਕਰ ਸਕਦੀ ਗੌਰਮੈਂਟ। ਜੇ ਬਾਈ ਇੱਕ ਦੋ ਗਾਣਾ ਗਾ ਲੈਂਦਾ ਤਾਂ ਮੈਨੂੰ ਲੱਗਦਾ ਕੋਈ ਪ੍ਰੋਬਲਮ ਨਹੀਂ। ਬੋਲੀਵੁੱਡ ਮੂਵੀਜ਼ 'ਚ ਇੰਨਾ ਕ੍ਰਾਈਮ, ਇੰਨਾ ਉਹਦੇ ਵਾਇਲੈਂਸ ਅਤੇ ਇੰਨਾ ਸ਼ਰਾਬ ਰਿਲੇਟਡ ਗਾਣੇ ਹੈਗੇ, ਜਾਂ ਦਾਰੂ, ਸਮੋਕਿੰਗ, ਉਹਦੇ 'ਤੇ ਕੋਈ ਗੱਲ ਨਹੀਂ ਕਰਦਾ ਬਾਈ। ਜੇ ਇੱਕ ਦੋ ਗਾਣੇ ਗਾ ਲਏ ਨੇ ਤਾਂ ਬਾਈ ਨੂੰ ਮਤਲਬ ਜਾਣ ਕੇ ਉਹਦੀ ਲੱਤ ਲੈਗ ਪੁਲਿੰਗ ਕਰਨੀ, ਜਿੱਦਾਂ ਕਹਿ ਸਕਦੇ ਹਾਂ ਕਿ ਲੱਤ ਖਿੱਚਣੀ ਕੋਈ ਬਾਈ ਦੇ ਵਧੀਆ ਚੱਲ ਰਿਹਾ ਕਿਸੇ ਦਾ ਪ੍ਰੋਗਰਾਮ ਇੰਡੀਆ 'ਚ ਹੋਈ ਕਿ ਇਹਦਾ ਚੱਲ ਕਿਉਂ ਰਿਹਾ, ਇਹਦੀ ਉਹ ਲੱਤਾਂ ਖਿੱਚੋ ਇਹਦੀਆਂ, ਸੇਮ ਪ੍ਰੋਬਲਮ ਹੈਗੀ। ਅਤੇ ਉਹ ਦੇਖੋ ਵਿਚਾਰਾ ਆਪਣਾ ਕਨਸਰਟ ਕਰਦਾ ਪਿਆ ਆਰਾਮ ਨਾਲ, ਤੁਸੀਂ ਉਹਨੂੰ ਕਰਨ ਦਿਓ। ਉਹਨੂੰ ਐਕਸਪਲੇਨੇਸ਼ਨ ਦੇਣੀ ਪੈਂਦੀ ਹੈ। ਇੱਕ ਗਾਣਾ ਉਹਨੇ ਸ਼ਰਾਬ ਦਾ ਗਾ ਦਿੱਤਾ ਅਤੇ ਉਹਦੇ ਤੋਂ ਉਹਨੂੰ ਐਕਸਪਲੇਨੇਸ਼ਨ ਕਰਨੀ ਪੈ ਰਿਹਾ ਕਿ ਮੈਂ ਕੋਈ ਨਹੀਂ ਕੀਤਾ। ਉਹਦੇ ਨਿਊਜ਼ ਚੈਨਲਾਂ 'ਤੇ ਉਹਦੀ ਖਬਰ ਉਡਾ ਰਹੇ ਨੇ, ਮਤਲਬ ਇੱਕ ਹਿਸਾਬ ਨਾਲ ਉਹਦੇ ਐਂਟੀ ਨਰੇਟਿਵ ਕ੍ਰੀਏਟ ਕਰ ਰਹੇ ਨੇ ਉਹਦੇ ਵਿਰੁੱਧ ਕਿ ਇਹ ਬੰਦਾ ਗਲਤ ਗਾਣੇ ਗਾਉਂਦਾ। ਸੋ ਮੈਨੂੰ ਲੱਗਦਾ ਕਿ ਆਪਣਾ ਆਪਾਂ ਲੋਕ ਨਹੀਂ ਚੇਂਜ ਹੋ ਸਕਦੇ। Let's see.
It's very easy for me bro. चार पांच गाने मेरे शराब के नहीं गाऊंगा मैं, उसको ट्वीक कर दूंगा, क्या हो जाएगा? आप मेरे को क्यों छेड़ रहे हो?
ਆਹ ਉਹ ਦੇਖਿਆ, ਚਾਰ ਪੰਜ ਗਾਣੇ ਕਹਿੰਦਾ ਪਿਆ, ਕਿਉਂ ਛੇੜਦੇ ਹੋ ਮੈਨੂੰ, ਹੈ ਨਾ? ਮੈਂ ਨਹੀਂ ਗਾਉਂਦਾ, ਕਿਹੜੀ ਏਡੀ ਗੱਲ ਹੋ ਜਾਣੀ ਹੈ ਬਾਈ। ਉਹ ਤੇ ਉਹਦੇ ਗਾਣੇ ਤਾਂ ਸਾਰੇ ਦੂਸਰੇ ਵਧੀਆ ਹੈਗੇ, ਕਿੱਡੇ ਵਧੀਆ ਗਾਣੇ ਨੇ ਉਹਦੇ। ਉਹਦੇ ਧਾਰਮਿਕ, ਈਵਨ ਰਿਲੀਜੀਅਸ ਗਾਣੇ ਵੀ ਹੈਗੇ ਉਹਦੇ, ਧਾਰਮਿਕ ਹੈਗੇ, ਸ਼ਿਵਾ 'ਤੇ ਹੈਗੇ, ਗੁਰੂ ਨਾਨਕ ਦੇਵ ਜੀ ਤੇ ਮਹਾਰਾਜ 'ਤੇ ਕਿੰਨੇ ਗਾਣੇ ਨੇ ਉਹਦੇ। ਅਤੇ ਸੋ ਬਾਈ ਈਵਨ ਆਪਣੇ ਪੂਰੇ ਕਾਸਟਿਊਮ 'ਚ ਪੱਗ ਬੰਨ੍ਹ ਕੇ ਪੂਰੇ ਵਰਲਡ 'ਚ ਉਹ ਕਰ ਰਿਹਾ ਹੈਗਾ, ਅਤੇ ਮਤਲਬ ਇੰਡੀਆ, ਪੰਜਾਬ ਦਾ ਕਲਚਰ, ਇੰਡੀਆ ਕਲਚਰ ਪੂਰਾ ਵਰਲਡ 'ਚ ਲੈ ਕੇ ਜਾ ਰਿਹਾ। ਪਰ ਫਿਰ ਵੀ ਆਪਣੀ ਲੈਗ ਪੁਲਿੰਗ ਇੰਡੀਆ 'ਚ ਹੋ ਰਹੀ ਹੈ ਕਿ ਉਹਦੀ ਲੱਤ ਖਿੱਚੀ ਜਾ ਰਹੀ ਹੈ ਗੋਦੀ ਮੀਡੀਆ ਵੱਲੋਂ। ਇਹ ਗੋਦੀ ਮੀਡੀਆ ਬਾਈ ਜੀ ਨੂੰ ਮੈਨੂੰ ਸਮਝ ਨਹੀਂ ਕੀ ਪ੍ਰੋਬਲਮ ਆਈ, ਨੋ ਆਈਡੀਆ। ਬਾਈ ਨੂੰ ਕਰ ਲੈਣ ਦਿਓ ਪ੍ਰੋਗਰਾਮ, ਬਾਈ ਇਹ ਕਰ ਰਿਹਾ, ਬਾਈ ਇਹ ਵਧੀਆ ਕਰ ਰਿਹਾ, ਅਤੇ please let him do. So ਜੇ ਤੁਹਾਨੂੰ ਰਿਐਕਸ਼ਨ ਪਸੰਦ ਆਈ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਨਵੀਂ ਰਿਐਕਸ਼ਨ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ thank you and thanks for watching, bye.